ਸਮੂਹ ਕਿਸਾਨਾਂ ਦਾ kheti gyan ate vikas channel ਤੇ ਬਹੁਤ-ਬਹੁਤ ਸਵਾਗਤ ਹੈ ਜੀ। ਝੋਨੇ ਦੀ ਲਵਾਈ ਅਤੇ ਬਿਜਾਈ ਦਾ ਸਮਾਂ ਚੱਲ ਰਿਹਾ ਹੈ। ਬਹੁਤ ਸਾਰੇ ਕਿਸਾਨਾਂ ਦਾ ਸਵਾਲ ਆਉਂਦਾ, ਇਸ ਪਾਸੇ ਆਉਣਾ ਵੀ ਚਾਹੁੰਦੇ ਆ ਝੋਨੇ ਦੀ ਬਿਜਾਈ ਵਾਲੇ ਪਾਸੇ, ਕਿਉਂਕਿ ਉਹਨਾਂ ਨੂੰ ਪਤਾ ਵੀ ਪਾਣੀ ਬਚਾਉਣਾ, ਪੰਜਾਬ ਬਚਾਉਣਾ, ਤਾਂ ਕੁਛ ਨਾ ਕੁਛ ਆਪਾਂ ਨੂੰ ਜਿਹੜਾ ਦੇਸੀ ਤਰੀਕਾ ਹੈਗਾ ਗਾ ਕੱਦੂ ਕਰਕੇ ਝੋਨਾ ਲਾਉਣ ਦਾ, ਉਸ ਤਰੀਕੇ ਤੋਂ ਹਟ ਕੇ ਆਪਾਂ ਨੂੰ ਝੋਨੇ ਦੀ ਬਿਜਾਈ ਵੱਲ ਆਉਣਾ ਪਊਗਾ, ਤਾਂ ਕੀ ਆ ਇਹਦੇ ਨਾਲ ਕੁਛ ਨਾ ਕੁਛ ਹੱਦ ਤੱਕ ਜਿਹੜਾ ਹੈਗਾ ਪੰਜਾਬ ਦਾ ਪਾਣੀ ਬਚਾਇਆ ਜਾ ਸਕੇ, ਤਾਂ ਕਿ ਉਹ ਆਉਣ ਵਾਲੀ ਪੀੜ੍ਹੀਆਂ ਦੇ ਕੰਮ ਆ ਸਕੇ। ਤਾਂ ਜੇ ਆਪਾਂ ਸਿੱਧੀ ਬਿਜਾਈ ਦੀ ਗੱਲ ਕਰੀਏ, ਆਪਣੇ ਨਾਲ ਨੇ ਅੱਜ ਡਾਕਟਰ ਮਨਜਿੰਦਰ ਸਿੰਘ ਜੀ, ਇਹਨਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ ਇਸ ਪ੍ਰੋਗਰਾਮ ਦੇ ਵਿੱਚ।
ਧੰਨਵਾਦ।
ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਇਹ ਕਿਸਾਨਾਂ ਨੂੰ ਦੱਸਣਗੇ ਵੀ ਇਹਦੇ ਵਿੱਚ ਕੀ ਕੀ ਤਕਨੀਕੀ ਜਾਣਕਾਰੀ ਦੇਣਗੇ ਇਹਦੇ ਬਾਰੇ। ਤਾਂ ਸਭ ਤੋਂ ਪਹਿਲਾਂ ਮੈਂ ਡਾਕਟਰ ਸਾਹਿਬ ਨੂੰ ਇਹ ਪੁੱਛਣਾ ਚਾਹੂੰਗਾ ਜੀ ਵੀ ਝੋਨੇ ਦੀ ਸਿੱਧੀ ਬਿਜਾਈ ਤੇ ਦੂਜੇ ਕੱਦੂ ਵਾਲੇ ਝੋਨੇ ਦੇ ਵਿੱਚ ਵੀ ਕੀ ਫਰਕ ਹੁੰਦਾ ਹੈ?
ਦੇਖੋ ਜੀ, ਜੇ ਆਪਾਂ ਝੋਨੇ ਦੀ ਸਿੱਧੀ ਬਿਜਾਈ ਦੀ ਗੱਲ ਕਰੀਏ ਤਾਂ 2009 ਦੇ ਵਿੱਚ ਪਹਿਲਾਂ ਇਹਨੂੰ ਸਿਫਾਰਿਸ਼ ਕਰਿਆ ਗਿਆ ਸੀਗਾ, ਫਿਰ ਇਹਦੀ ਤਰਵੱਤਰ ਵਿਧੀ ਜਿਹੜੀ ਹੈਗੀ ਹੈ 2020 ਦੇ ਵਿੱਚ ਸਿਫਾਰਿਸ਼ ਕਰੀ ਗਈ ਹੈ। ਜੇ ਮੋਟੇ ਤੌਰ ਤੇ ਗੱਲ ਕਰੀਏ, ਜਿਵੇਂ ਤੁਸੀਂ ਫਰਕ ਦੀ ਗੱਲ ਕਰੀ ਹੈ ਵੀ ਉਹ ਸਾਰੇ ਆਪਾਂ ਜਾਣਦੇ ਆ ਵੀ ਇਹਦੇ ਵਿੱਚ ਆਪਾਂ ਸਿੱਧਾ ਉਵੇਂ ਹੀ ਵਾਹ ਕੇ ਵਾਹਣ ਨੂੰ ਬੀਜ ਦੇਣਾ ਤੇ ਤਰਵੱਤਰ ਦੇ ਵਿੱਚ ਆਪਾਂ 21 ਦਿਨਾਂ ਬਾਅਦ ਪਾਣੀ ਲਾ ਦੇਣਾ ਤੇ ਦੂਜੇ ਵਿੱਚ ਆਪਾਂ ਕੱਦੂ ਕਰਕੇ ਬੀਜਦੇ ਆ, ਲਾਉਣੇ ਆ।
ਠੀਕ ਹੈ ਜੀ।
ਜੇ ਹੁਣ ਇਹਦੇ ਗੱਲ ਕਰੀਏ ਅੱਗੇ ਫਾਇਦਿਆਂ ਦੀ ਗੱਲ ਹੈ, ਜਿਵੇਂ ਕੱਦੂ ਕਰਨ ਦੀ ਬਜਾਏ ਆਪਾਂ ਆਹ ਝੋਨੇ ਦੀ ਸਿੱਧੀ ਬਿਜਾਈ, ਉਹਦਾ ਕੀ ਫਾਇਦਾ ਹੈਗਾ, ਤਾਂ ਇਹਦੇ ਮੋਟੇ ਤੌਰ ਤੇ ਚਾਰ ਪੰਜ ਤਰ੍ਹਾਂ ਦੇ ਅਸੀਂ ਜਿਹੜੇ ਫਾਇਦਿਆਂ ਦੇ ਚੋਂ ਕੱਢ ਲੈਂਦੇ ਆ। ਸਭ ਤੋਂ ਪਹਿਲਾਂ ਜਿਹੜਾ ਫਾਇਦਾ ਹੈਗਾ ਪਾਣੀ ਦੀ ਬਚਤ ਹੈ। 15 ਤੋਂ 20% ਜਿਹੜਾ ਪਾਣੀ ਦੀ ਬਚਤ ਹੁੰਦੀ ਹੈ ਇਹਦੇ ਵਿੱਚ ਜੇ ਆਪਾਂ ਝੋਨੇ ਦੀ ਸਿੱਧੀ ਬਿਜਾਈ ਕਰਦੇ ਹਾਂ।
ਠੀਕ ਹੈ ਜੀ।
ਦੂਜਾ, ਕੱਦੂ ਨਹੀਂ ਕਰਿਆ ਹੁੰਦਾ ਖੇਤ, ਖੇਤ ਕੱਦੂ ਨਾ ਕਰਨੇ ਕਰਕੇ ਜਿਹੜਾ ਹੈਗਾ ਉਹਦੇ ਵਿੱਚ ਰੀਚਾਰਜ ਪਾਣੀ ਦਾ ਜ਼ਿਆਦਾ ਹੁੰਦਾ, ਬਾਰਿਸ਼ਾਂ ਦਾ ਪਾਣੀ ਜਿਹੜਾ ਹੈਗਾ ਉਹ ਮਿੱਟੀ ਦੇ ਵਿੱਚ ਜ਼ਿਆਦਾ ਹੁੰਦਾ, ਜਜ਼ਬ ਜ਼ਿਆਦਾ ਹੁੰਦਾ।
ਹਾਂ, ਉਹਦੇ ਵਿੱਚ ਤਾਂ ਪਾਣੀ ਉਵੇਂ ਹੀ ਖੜਾ
ਉਵੇਂ ਹੀ ਖੜਾ ਰਹਿਣਾ, ਉਹ ਸਾਰਾ ਵਾਸ਼ਪੀਕਰਨ ਦੁਆਰਾ ਉੱਡਦਾ, ਇਹ ਥੱਲੇ ਮਿੱਟੀ ਦੇ ਵਿੱਚ ਜਾਂਦਾ ਪਾਣੀ।
ਜੀ।
ਅਗਲੀ ਗੱਲ ਇਹਦੇ ਵਿੱਚ ਹੈਗੀ ਹੈ ਵੀ ਮਜ਼ਦੂਰੀ ਜਿਹੜੀ ਘੱਟ ਲੱਗਦੀ ਹੈ, ਲੇਬਰ ਦੀ ਸਮੱਸਿਆ ਅੱਜ ਕੱਲ੍ਹ ਬਹੁਤ ਹੈਗੀ ਹੈ।
ਲੇਬਰ ਦੀ।
ਤੇ ਇਹਦੇ ਵਿੱਚ ਬੰਦੇ ਨੇ ਆਪ ਬੀਜ ਕੇ ਸਮਾਂ ਜਿਹੜਾ ਹੈਗਾ ਬਹੁਤ ਘੱਟ ਲੱਗਦਾ ਤੇ ਆਪ ਟਰੈਕਟਰ ਨਾਲ ਬੀਜ ਕੇ ਮਸ਼ੀਨੀਕਰਨ ਹੈਗਾ ਤੇ ਕੋਈ ਜਿਹੜੀ ਹੈਗੀ ਲੇਬਰ ਦੀ ਆਪਾਂ ਨੂੰ ਜ਼ਰੂਰਤ ਬਹੁਤ ਘੱਟ ਪੈਂਦੀ ਹੈ।
ਜੀ।
ਤੇ ਇੱਕ ਜਿਹੜੀ ਅਖੀਰਲੀ ਗੱਲ ਹੈ ਵੀ ਇਹਦੇ ਵਿੱਚ ਝਾੜ ਪੂਰਾ ਨਿਕਲਦਾ ਵੀ ਜਿਹੜਾ ਹੈਗਾ ਵੱਧ ਵੀ ਨਿਕਲਦਾ ਤੇ ਪੂਰਾ ਜਿਹੜਾ ਘਟਦਾ ਨਹੀਂ, ਝਾੜ ਪੂਰਾ ਨਿਕਲਦਾ। ਈਵਨ ਕਿ ਯੂਨੀਵਰਸਿਟੀ ਦੇ ਡਾਟਿਆਂ ਦੇ ਹਿਸਾਬ ਨਾਲ ਇਹ ਹੈ ਵੀ ਜਿੱਥੇ ਝੋਨੇ ਦੀ ਸਿੱਧੀ ਬਿਜਾਈ ਕਰੀ ਗਈ ਹੈ, ਉੱਥੇ ਕਣਕ ਦਾ ਵੀ ਝਾੜ ਚੰਗਾ ਨਿਕਲਦਾ।
ਜੀ, ਕਿਸਾਨਾਂ ਦੇ ਮਨ ਦੇ ਵਿੱਚ ਜ਼ਿਆਦਾ ਇਹੀ ਸਵਾਲ ਰਹਿੰਦਾ ਵੀ ਅਸੀਂ ਸਿੱਧੀ ਬਿਜਾਈ ਝੋਨੇ ਦੀ ਕਰ ਤਾਂ ਲਵਾਂਗੇ, ਪਰ ਕਿਤੇ ਝਾੜ ਨਾ ਘਟ ਜੇ।
ਨਹੀਂ ਡਾਕਟਰ ਸਾਹਿਬ, ਇਹ ਜਿਹੜਾ ਹੈਗਾ ਝਾੜ ਇਹਦੇ ਵਿੱਚ ਪੂਰਾ ਨਿਕਲਦਾ ਤੇ ਘੱਟ ਨਹੀਂ ਨਿਕਲਦਾ।
ਜੀ। ਜੀ। ਅੱਛਾ, ਸਭ ਤੋਂ ਪਹਿਲਾਂ ਚਲੋ ਜੇ ਮੰਨ ਲਿਆ ਕਿਸਾਨ ਇਸ ਵਾਲੇ ਪਾਸੇ ਆ ਰਿਹਾ, ਸਿੱਧੀ ਬਿਜਾਈ ਵਾਲੇ ਪਾਸੇ ਆ ਰਿਹਾ, ਕਿੰਨਾ ਬੀਜ ਇਹਦੇ ਵਿੱਚ ਜ਼ਰੂਰਤ ਹੁੰਦੀ ਹੈ ਪਾਉਣ ਦੀ?
ਬਿਲਕੁਲ ਜੀ, ਬੀਜ ਦੀ ਜੇ ਗੱਲ ਕਰੀਏ ਆਪਾਂ 8 ਕਿਲੋ ਬੀਜ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕਰਿਆ ਗਿਆ।
ਬੀਜ ਨੂੰ ਸੋਧਣਾ ਬਹੁਤ ਜ਼ਰੂਰੀ ਹੈ।
ਠੀਕ ਹੈ ਜੀ।
ਸੋਧਣ ਦੇ ਵਿੱਚ ਜਿਹੜਾ ਹੈਗਾ ਸਭ ਤੋਂ ਪਹਿਲਾਂ ਆਪਾਂ ਕਹਿੰਦੇ ਆ ਵੀ ਬੀਜ ਨੂੰ ਭਿਉਂ ਕੇ ਆਪਾਂ ਪਾਣੀ ਦੇ ਵਿੱਚ 10 ਲੀਟਰ ਪਾਣੀ ਦੇ ਵਿੱਚ 8 ਕਿਲੋ ਬੀਜ ਜਿਹੜਾ ਭਿੱਜ ਜਾਂਦਾ, 8-7 ਕਿਲੋ ਬੀਜ, ਤਾਂ ਉਹਦੇ ਵਿੱਚ ਇੱਕ ਪੋਟਾਸ਼ੀਅਮ ਨਾਈਟ੍ਰੇਟ ਜਿਹੜਾ 13-0-45 ਉਹਦੀ ਨਵੀਂ ਸਿਫਾਰਿਸ਼ ਹੋਈ ਆ, ਉਹ ਜ਼ਰੂਰ 10 ਲੀਟਰ ਪਾਣੀ ਦੇ ਵਿੱਚ 200 ਕੁ ਗ੍ਰਾਮ ਉਹ ਪੈਂਦਾ।
ਜੀ। ਠੀਕ ਹੈ ਜੀ।
ਇਹਦੇ ਨਾਲ ਜਿਹੜੇ ਜਰਮੀਨੇਸ਼ਨ ਪੂਰੀ ਹੋਊਗੀ, ਵਾਧਾ ਵਿਕਾਸ ਬੂਟਿਆਂ ਦਾ ਚੰਗਾ ਹੋਊਗਾ।
ਠੀਕ ਹੈ।
ਉਸ ਤੋਂ ਬਾਅਦ ਚੋਂ ਕਾਰਬੈਂਡਾਜ਼ਮ ਮੈਨਕੋਜੈਬ ਜਿਹੜਾ ਸਪ੍ਰਿੰਟ ਦਵਾਈ ਆ, ਉਹ ਪ੍ਰਤੀ ਕਿਲੋ ਬੀਜ ਨੂੰ 3 ਗ੍ਰਾਮ ਲੱਗਣੀ ਆ। ਉਹਦੇ ਨਾਲ ਜ਼ਰੂਰ ਸੋਧ ਕਰਕੇ ਜਿਹੜਾ ਹੈਗਾ 8 ਕਿਲੋ, 8 ਤੋਂ 10 ਕਿਲੋ ਬੀਜ ਪ੍ਰਤੀ ਕਿੱਲੇ ਹਿਸਾਬ ਨਾਲ ਵਰਤ ਕੇ ਜ਼ਿਮੀਂਦਾਰ ਭਰਾ ਝੋਨੇ ਦੀ ਸਿੱਧੀ ਬਿਜਾਈ ਕਰ ਸਕਦੇ ਆ।
ਠੀਕ ਹੈ ਜੀ। ਅੱਛਾ, ਚਲੋ ਕਿਸਾਨ ਆ ਗਿਆ ਇੱਧਰਲੇ ਪਾਸੇ, ਸਿੱਧੀ ਬਿਜਾਈ ਕਰ ਰਿਹਾ, ਫਿਰ ਵੀ ਇੱਕ ਦੋ ਤਰ੍ਹਾਂ ਦੀਆਂ ਉਹਨੂੰ ਮੁੱਖ ਸਮੱਸਿਆਵਾਂ ਜਿਹੜੀਆਂ ਆਉਂਦੀਆਂ ਗੀਆਂ, ਉਹ ਕਿਹੜੀਆਂ ਕਿਹੜੀਆਂ? ਜਿਵੇਂ ਨਦੀਨਾਂ ਦੀ ਆਪਾਂ ਮੰਨਦੇ ਹਾਂ ਪਹਿਲਾਂ ਤਾਂ, ਇਸ ਤਰ੍ਹਾਂ ਦੀ ਕੀ ਕੀ ਸਮੱਸਿਆ ਹੁੰਦੀ ਹੈ?
ਬਿਲਕੁਲ ਜੀ, ਜਿਵੇਂ ਤੁਸੀਂ ਦੱਸੀ ਹੈ ਗੱਲ ਵੀ ਨਦੀਨਾਂ ਦੀ ਸਮੱਸਿਆ ਇਹਦੇ ਵਿੱਚ ਆ ਜਾਂਦੀ ਹੈ।
ਠੀਕ ਹੈ ਜੀ।
ਜੇਕਰ ਮਤਲਬ ਆਪਾਂ ਕਹੀਏ ਵੀ ਕਈ ਵਾਰ ਤਜਰਬਾ ਘੱਟ ਹੁੰਦਾ, ਉਹ ਕਾਬੂ ਨਹੀਂ ਹੁੰਦੇਗੇ, ਜਾਂ ਮੋਟੇ ਤੌਰ ਤੇ ਅਸੀਂ ਦੇਖਿਆ ਵੀ ਇਹਦੇ ਵਿੱਚ ਜ਼ਿਆਦਾ ਨਦੀਨਾਂ ਦੀ ਸਮੱਸਿਆ ਆਉਣ ਦਾ ਕਾਰਨ ਕੀ ਹੈ ਵੀ ਜ਼ਿਮੀਂਦਾਰ ਭਰਾ ਥੋੜੀ ਜਿਹੀ ਲੇਟ ਸਟੇਜ ਤੇ ਅਵਸਥਾ ਤੇ ਜਿਹੜਾ ਹੈਗਾ ਨਦੀਨ ਨਾਸ਼ਕ ਕਰਦੇ ਆ, ਕਿਉਂਕਿ ਆਮ ਦਵਾਈਆਂ ਕੋਈ ਵੀ ਹੈਗੀਆਂ ਉਹ 2 ਤੋਂ 4 ਪੱਤਿਆਂ ਦੀ ਅਵਸਥਾ ਦੇ ਉੱਤੇ ਹੀ ਜਿਹੜਾ ਜ਼ਿਆਦਾ ਕੰਮ ਕਰਦੀਆਂ, ਤੇ ਨਦੀਨ ਕਈ ਵਾਰ ਜ਼ਿਆਦਾ ਵੱਡੇ ਹੋ ਜਾਂਦੇ ਆ, ਉੱਥੇ ਲੇਟ ਹੋਣੇ ਕਰਕੇ ਨਦੀਨਾਂ ਦੀ ਸਮੱਸਿਆ ਜਿਹੜੀ ਜ਼ਿਆਦਾ ਆ ਜਾਂਦੀ, ਨਦੀਨ ਉਗਦੇ ਘੱਟ ਆ, ਜ਼ਿਆਦਾ ਉਗਦੇ ਆ ਤੇ ਉਹਦੇ ਵਿੱਚ ਕਾਬੂ ਨਹੀਂ ਹੁੰਦੇਗੇ।
ਜੀ। ਠੀਕ ਹੈ ਜੀ। ਠੀਕ ਹੈ।
ਜਿਹੜੀ ਹੁਣ ਤੁਸੀਂ ਗੱਲ ਕਰੀ ਨਦੀਨਾਂ ਨੂੰ ਆਪਾਂ ਕਾਬੂ ਕਿਵੇਂ ਕਰਨਾ, ਅੱਜ ਕੱਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਬਹੁਤ ਵਧੀਆ ਜਿਹੜੀਆਂ ਦਵਾਈਆਂ ਇਹਦੇ ਵਿੱਚ ਸਿਫਾਰਿਸ਼ ਕਰੀਆਂ ਹੈਗੀਆਂ, ਜਿਹਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦੀ ਗੱਲ ਪੈਂਡੀਮੈਥਲਿਨ ਦੀ ਸਪਰੇਅ ਆਪਾਂ ਬਿਜਾਈ ਤੋਂ ਤੁਰੰਤ ਬਾਅਦ ਤਰਵੱਤਰ ਵਿਧੀ ਦੇ ਵਿੱਚ ਮੰਨ ਲਓ ਆਪਾਂ ਨਾਲ ਦੀ ਨਾਲ 24 ਘੰਟਿਆਂ ਦੇ ਵਿੱਚ ਤੁਸੀਂ 1 ਲੀਟਰ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜਿਹੜੀ ਹੈਗੀ ਆ 200 ਲੀਟਰ ਪਾਣੀ ਚ ਪਾ ਕੇ ਆਪਾਂ ਸਪਰੇਅ ਕਰ ਦੇਣੀ ਆ।
ਨਾਲ ਦੀ ਨਾਲ ਹੀ ਉਸ ਠੀਕ ਹੈ ਜੀ।
ਉਸ ਤੋਂ ਬਾਅਦ ਚੋਂ ਜੇਕਰ ਕਿਸੇ ਕਿਸਾਨ ਭਰਾ ਦੇ ਖੇਤ ਦੇ ਵਿੱਚ ਸਵਾਂਕ, ਸਵਾਂਕੀ ਜਾਂ ਮੋਥਰੇ ਹੁੰਦੇ ਆ, ਉੱਥੇ ਆਪਾਂ ਨੋਮਨੀ ਗੋਲਡ 100 ml ਪ੍ਰਤੀ ਕਿੱਲੇ ਹਿਸਾਬ ਨਾਲ ਕਰ ਸਕਦੇ। ਇਸੇ ਤਰ੍ਹਾਂ ਜੇ ਘਾਹ ਵਾਲੇ ਨਦੀਨ ਜਿਵੇਂ ਲਿਪਟੋਕਲੋਆ, ਚੀਨੀ ਘਾਹ ਹੋ ਗਿਆ, ਇਹਦੇ ਵਿੱਚ ਆਪਾਂ ਜਿਹੜੀ ਰਾਈਸ ਸਟਾਰ ਹੈ 400 ml ਪ੍ਰਤੀ ਕਿੱਲੇ ਸਾਨੂੰ ਉਹ ਕਰ ਸਕਦੇ ਆ। ਜੇਕਰ ਸਾਡੇ ਖੇਤ ਦੇ ਵਿੱਚ ਚੌੜੇ ਪੱਤਿਆਂ ਵਾਲੇ ਨਦੀਨ ਵੀ ਹੈਗੇ ਆ ਤੇ ਘਾਹ ਵਾਲੇ ਨਦੀਨ ਵੀ ਹੈਗੇ ਆ, ਫਿਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਦਵਾਈਆਂ ਜਿਵੇਂ ਐਲਮੈਕਸ ਹੈਗੀ ਆ, ਉਹ ਕਰ ਸਕਦੇ ਆ ਕਿਸਾਨ ਭਰਾ, ਕੌਂਸਲ ਐਕਟਿਵ ਹੈਗੀ ਆ, ਵਵਾਇਆ ਹੈਗੀ ਆ, ਇਹਨਾਂ ਦੇ ਵਿੱਚੋਂ ਕੋਈ ਦਵਾਈ ਜਿਹੜੀ ਹੈਗੀ ਠੀਕ ਲੱਗੇ ਆਪਣੇ ਖੇਤ ਦੇ ਵਿੱਚ ਨਦੀਨਾਂ ਦੇ ਹਿਸਾਬ ਨਾਲ। ਬਸ ਇੱਕ ਚੀਜ਼ ਦਾ ਧਿਆਨ ਰੱਖਣਾ ਹੈ, ਜਿਹੜੀਆਂ ਕੌਂਸਲ ਐਕਟਿਵ ਤੇ ਵਵਾਇਆ ਹੈਗੀਆਂ, ਇਹ 1 ਤੋਂ 2 ਪੱਤਿਆਂ ਦੀ ਅਵਸਥਾ ਦੇ ਵਿੱਚ ਹੋਵੇ ਨਦੀਨ।
ਉਹ 15 ਤੋਂ 20 ਦਿਨਾਂ ਤੇ।
ਤੇ ਨਹੀਂ, ਪਾਣੀ ਲੱਗਣ ਤੋਂ ਬਾਅਦ ਚੋਂ ਡਾਕਟਰ ਸਾਹਿਬ ਨਦੀਨ ਉੱਗਣੇ ਆ।
ਠੀਕ ਹੈ ਜੀ।
ਤੇ ਜੇਕਰ ਆਪਣੇ ਲੱਗਦਾ ਵੀ ਦੂਜੇ ਨੋਮਨੀ ਗੋਲਡ ਕਰਨੀ ਆ ਆਪਾਂ ਜਾਂ ਰਾਈਸ ਸਟਾਰ ਕਰਨੀ ਆ, ਤਾਂ 2 ਤੋਂ 4 ਪੱਤਿਆਂ ਦੀ ਅਵਸਥਾ ਹੋਵੇ, ਕਿਉਂਕਿ ਲੇਟ ਸਟੇਜ ਤੇ ਕਰਾਂਗੇ ਤਾਂ ਫਿਰ ਇਹ ਕੰਮ ਘੱਟ ਕਰਦੀ ਆ।
ਠੀਕ ਹੈ ਜੀ। ਯਾਨੀ ਕਿ ਕਹਿਣ ਦਾ ਮਤਲਬ ਇਹ ਹੈ, ਜੇ ਖੇਤ ਦੇ ਵਿੱਚ ਨਦੀਨ ਹੁੰਦੇ ਹੈਗੇ ਤੇ ਉਹਨਾਂ ਦਾ ਹੱਲ ਵੀ ਹੈਗਾ।
ਬਿਲਕੁਲ ਜੀ।
ਸਟੌਂਪ ਹੈਗੀ ਆ, ਨੋਮਨੀ ਗੋਲਡ ਹੈਗੀ ਆ, ਜਾਂ ਆਪਣੀ ਜਿਵੇਂ ਤੁਸੀਂ ਕਾਉਂਸਲ ਐਕਟਿਵ ਆ, ਉਹੋ ਜਿਹੀਆਂ ਦਵਾਈਆਂ ਦੱਸੀਆਂ, ਐਲਮੈਕਸ ਹੈਗੀ ਆ, ਤੇ ਸਾਰੇ ਨਦੀਨਾਂ ਦਾ ਵੀ ਹੱਲ ਹੋ ਜਾਂਦਾ ਹੈਗਾ, ਉਹੋ ਜਿਹੀਆਂ ਦਵਾਈਆਂ ਹੈਗੀਆਂ।
ਹਾਂਜੀ। ਹਾਂਜੀ ਡਾਕਟਰ ਸਾਹਿਬ।
ਠੀਕ ਹੈ। ਅੱਛਾ, ਇੱਕ ਦੇਖਿਆ, ਚਲੋ ਨਦੀਨ ਦਾ ਹੱਲ ਤਾਂ ਕਿਸਾਨ ਕਰ ਲੇਗਾ, ਫਿਰ ਵੀ ਕਦੇ ਨਾ ਕਦੇ ਝੋਨੇ ਦੇ ਵਿੱਚ ਕੋਈ ਘਾਟ ਹੁੰਦੀ ਹੈ, ਝੋਨਾ ਪੀਲਾ ਪੈਣ ਲੱਗ ਜਾਂਦਾ ਕਈ ਵਾਰੀ।
ਹਾਂਜੀ।
ਉਹਦੇ ਵਿੱਚ ਕੀ ਸਮੱਸਿਆ ਹੁੰਦੀ ਹੈ ਵੀ ਝੋਨਾ ਜਿਹੜਾ ਹੈਗਾ ਗਾ ਸਿੱਧੀ ਬਿਜਾਈ ਨਾਲ ਉਹ ਪੀਲਾ ਪੈਂਦਾ?
ਬਿਲਕੁਲ ਜੀ, ਇੱਕ ਇਹਦੇ ਵਿੱਚ ਡਾਕਟਰ ਸਾਹਿਬ ਆਪਾਂ ਪੀਲੇ ਪੈਣ ਦੇ ਵਿੱਚ ਨਾਲ ਹੀ ਗੱਲ ਜਿਵੇਂ ਖਾਦਾਂ ਦੀ ਗੱਲ ਹੈ ਵੀ ਜਿਵੇਂ ਆਮ ਝੋਨੇ ਦੇ ਵਿੱਚ ਅਸੀਂ 90 ਕਿਲੋ ਯੂਰੀਆ ਦੀ ਸਿਫਾਰਿਸ਼ ਕਰਦੇ ਹਾਂ, ਇਹਦੇ ਵਿੱਚ ਜਿਹੜਾ ਹੈਗਾ 130 ਕਿਲੋ ਯੂਰੀਆ ਦੀ ਸਿਫਾਰਿਸ਼ ਕਰੀ ਗਈ ਹੈ।
ਠੀਕ ਹੈ ਜੀ।
130 ਕਿਲੋ ਯੂਰੀਆ ਨੂੰ ਆਪਾਂ ਤਿੰਨ ਕਿਸ਼ਤਾਂ ਦੇ ਵਿੱਚ ਆਪਾਂ ਤੀਜੇ, ਚੌਥੇ ਤੇ ਛੇਵੇਂ ਹਫ਼ਤੇ ਦੇ ਵਿੱਚ ਕਰਨਾ ਹੁੰਦਾ।
ਠੀਕ ਹੈ ਜੀ।
ਉਹਦਾ ਆਪਾਂ ਛਿੱਟਾ ਦੇ ਦੇਣਾ। ਇਸੇ ਤਰ੍ਹਾਂ ਜੇ ਕਿਤੇ ਲੱਗਦਾ ਵੀ ਸਾਡੇ ਖੇਤਾਂ ਦੇ ਵਿੱਚ DAP ਵਾਲਾ ਤੱਤ ਜਾਂ ਫਾਸਫੋਰਸ ਤੱਤ ਹੈਗਾ, ਉਹਦੀ ਘਾਟ ਹੈਗੀ ਹੈ, ਜਾਂ ਸਾਨੂੰ ਲੱਗਦਾ ਵੀ ਅਸੀਂ ਕਣਕ ਨੂੰ 55 ਕਿਲੋ DAP ਨਹੀਂ ਪਾਈ, ਤਾਂ ਫਿਰ ਉੱਥੇ 27 ਕਿਲੋ DAP ਪ੍ਰਤੀ ਕਿੱਲੇ ਹਿਸਾਬ ਨਾਲ ਕਿਸਾਨ ਭਰਾ ਪਾ ਸਕਦੇ ਆ।
ਠੀਕ ਹੈ।
ਤੇ ਹੁਣ ਤੁਸੀਂ ਜਿਵੇਂ ਗੱਲ ਕਰੀ ਹੈ ਵੀ ਲੋਹੇ ਦੀ ਘਾਟ ਦੀ, ਪੀਲੇਪਨ ਦੇ ਕਾਰਨ ਦੇ, ਇਹ ਆ ਜਾਂਦੀ ਹੈ ਆਮ ਤੌਰ ਤੇ ਰੇਤਲੇ ਵਾਹਣਾਂ ਦੇ ਵਿੱਚ ਜਿਹੜੀ ਇਹਦੀ ਸਮੱਸਿਆ ਆ ਜਾਂਦੀ ਹੈ। ਸਭ ਤੋਂ ਜਿਹੜਾ ਪਹਿਲਾ ਤਰੀਕਾ ਦਾ ਵੀ ਪਾਣੀ ਆਪਾਂ ਫਰੀਕੁਐਂਟਲੀ ਲਾਈਏ, ਪਾਣੀ ਜਲਦੀ ਜਲਦੀ ਲਾਈਏ, ਉਹਦੇ ਨਾਲ ਵੀ ਕੁਛ ਹੱਦ ਤੱਕ ਲੋਹੇ ਦੀ ਘਾਟ ਜਿਹੜੀ ਘਟ ਜਾਂਦੀ ਹੈ। ਦੂਜਾ, ਜਦੋਂ ਲੋਹੇ ਦੀ ਘਾਟ ਦੀਆਂ ਨਿਸ਼ਾਨੀਆਂ ਕੀ ਹੈ ਵੀ ਜਿਹੜੇ ਨਵੇਂ ਪੱਤੇ ਬੂਟਾ ਕੱਢੂਗਾ ਉਹ ਪੀਲੇ ਕੱਢਦਾ ਜਾਂ ਚਿੱਟੇ ਕੱਢਣ ਲੱਗ ਗਿਆ, ਦੌਗੀਆਂ ਪੀਲੀਆਂ ਪੈਣ ਲੱਗ ਜਾਂਦੀਆਂ।
ਠੀਕ ਹੈ ਜੀ।
ਇਸ ਤਰ੍ਹਾਂ ਦੀ ਘਾਟ ਦੀਆਂ ਨਿਸ਼ਾਨੀਆਂ ਮਿਲਦੀਆਂ ਤਾਂ ਲੋਹਾ ਜਿਹੜਾ ਫੈਰਸ ਸਲਫੇਟ 19% ਹੈ, ਉਹ 1 ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਕਿਸਾਨ ਭਰਾ 100, 125 ਲੀਟਰ ਪਾਣੀ 'ਚ ਪਾ ਕੇ ਉਹਦੀ ਇੱਕ ਦੋ ਸਪਰੇਆਂ ਜੇ ਕਰ ਦੇਣ ਤਾਂ ਲੋਹੇ ਦੀ ਘਾਟ ਦੀਆਂ ਜਿਹੜੀਆਂ ਨਿਸ਼ਾਨੀਆਂ ਦੂਰ ਹੋ ਜਾਂਦੀਆਂ।
ਦੂਰ ਹੋ ਜਾਂਦੀ। ਠੀਕ ਹੈ ਜੀ। ਦੇਖੋ, ਨਦੀਨਾਂ ਦੀ ਗੱਲ ਵੀ ਹੋ ਗਈ, ਖਾਦ ਖਰਾਦ ਦੀ ਗੱਲ ਵੀ ਹੋ ਗਈ ਤੇ ਨਾਲ ਲੋਹੇ ਦੀ ਜਿਹੜੀ ਘਾਟ ਹੁੰਦੀ ਉਹਦੀ ਗੱਲ ਵੀ ਹੋ ਗਈ।
ਬਿਲਕੁਲ ਡਾਕਟਰ ਸਾਹਿਬ।
ਫਿਰ ਅਖੀਰ ਤੇ ਗੱਲ ਖੜਦੀ ਹੈ ਪਾਣੀ ਤੇ ਜਾ ਕੇ ਕਿ ਪਾਣੀ ਇਹਨੂੰ ਕਿੰਨਾ ਕੁ ਚਾਹੀਦਾ ਗਾ, ਵੀ ਦੂਜੇ ਝੋਨੇ ਤੋਂ ਕਿੰਨਾ ਕੁ ਘੱਟ ਇਹ ਲੈਂਦੀ ਹੈ, ਕਦੋਂ ਪਾਣੀ ਲਾਉਣਾ ਗਾ ਆਪਾਂ ਇਹਨੂੰ, ਵੀ ਜਿਹੜਾ ਕੀ ਹੈ ਝਾੜ ਆਪਾਂ ਜਿਹੜਾ ਹੈਗਾ ਦੂਜੇ ਝੋਨੇ ਦੇ, ਰਵਾਇਤੀ ਝੋਨੇ ਦੇ ਬਰਾਬਰ ਹੀ ਲੈ ਜਾਈਏ।
ਜੀ। ਬਿਲਕੁਲ ਡਾਕਟਰ ਸਾਹਿਬ, ਇਹ ਤੁਹਾਡਾ ਬਹੁਤ ਵਧੀਆ ਸਵਾਲ ਆ। ਜਿਵੇਂ ਅਸੀਂ ਦੇਖਿਆ ਵੀ ਕੁਝ ਕਿਸਾਨ ਭਰਾ ਸਾਡੇ ਝੋਨੇ ਦੀ ਸਿੱਧੀ ਬਿਜਾਈ ਕਰ ਵੀ ਰਹੇ ਆ, ਪਰ ਬਹੁਤੇ ਕਿਸਾਨ ਇਹੋ ਜਿਹੇ ਆ ਜਿਹੜੇ ਮਤਲਬ ਬਹੁਤ ਵਧੀਆ ਵੀ ਉਹਨਾਂ ਨੂੰ ਪਤਾ ਵੀ ਪਾਣੀ ਸੁਕਾ ਕੇ ਲਾਉਣਾ, ਪਰ ਕਈ ਕਿਸਾਨ ਭਰਾ ਜਿਹੜੇ ਹੈਗੇ ਆ ਵੀ ਉਹ ਪਾਣੀ ਉਸੇ ਤਰ੍ਹਾਂ ਹੀ ਕੱਦੂ ਵਾਲਿਆਂ ਵਾਂਗੂ ਭਰੀ ਜਾਂਦੇ ਆ। ਇਹਦੇ ਵਿੱਚ ਡਾਕਟਰ ਸਾਹਿਬ, ਇਹ ਪਾਣੀ ਨੂੰ ਜ਼ਿਆਦਾ ਭਰਨ ਦੀ ਲੋੜ ਨਹੀਂ ਹੈਗੀ। ਜਿਵੇਂ ਤਰ-ਬੱਤਰ ਵਿਧੀ ਦੀ ਆਪਾਂ ਗੱਲ ਕਰੀਏ, ਪਹਿਲਾ ਪਾਣੀ 21 ਦਿਨਾਂ ਤੇ ਜਾ ਕੇ, 22 ਦਿਨਾਂ ਤੇ ਜਾ ਕੇ ਲੱਗਣਾ, 20-21 ਦਿਨਾਂ ਤੇ ਜਾ ਕੇ ਆਪਣੀ ਫਸਲ ਆਪਣੇ ਵਾਹਣ ਦੇ ਹਿਸਾਬ ਨਾਲ ਲੱਗਣਾ, ਵੀ ਉਸ ਹਿਸਾਬ ਨਾਲ 20-21 ਦਿਨਾਂ ਜਾ ਕੇ ਪਹਿਲਾ ਪਾਣੀ ਲੱਗਣਾ। ਉਸ ਤੋਂ ਬਾਅਦ ਚੋਂ ਇਹਦੇ ਵਿੱਚ ਪਾਣੀ ਦੂਜੇ ਤੀਜੇ ਦਿਨੋਂ ਮਿੱਟੀ ਦੀ ਜਿਹੜੀ ਹੈਗੀ ਆ ਅਵਸਥਾ ਦੇ ਹਿਸਾਬ ਨਾਲ ਜਾਂ ਮਿੱਟੀ ਦੀ ਬਣਤਰ ਦੇ ਹਿਸਾਬ ਨਾਲ, ਖੇਤ ਦੇ ਹਿਸਾਬ ਨਾਲ ਲੱਗਣਾ। ਕੋਈ 3-4 ਦਿਨਾਂ ਤੇ ਜਾ ਕੇ ਪਾਣੀ ਜਿਹੜਾ ਹੈਗਾ ਐਵਰੇਜ ਇਹਦਾ ਆਪਾਂ ਲਾਈ ਜਾਣਾ। ਭਰਨ ਦੀ ਲੋੜ ਨਹੀਂ ਗੀ, ਪਤਲਾ ਪਤਲਾ ਪਾਣੀ ਲਾਉਣਾ ਤੇ ਇਹਦੇ ਨਾਲ ਜਿਹੜਾ ਹੈਗਾ ਇਹ ਝੋਨਾ ਹੋ ਜਾਂਦਾ। ਮਗਰੋਂ ਜਾ ਕੇ ਜਦੋਂ ਝੋਨਾ ਅੱਗੇ ਸਤੰਬਰ ਦੇ ਵਿੱਚ ਜਾ ਕੇ, ਅਗਸਤ ਤੋਂ ਬਾਅਦ ਚੋਂ, ਉਦੋਂ ਫਿਰ 7ਵੇਂ 8ਵੇਂ ਦਿਨ ਜਿਹੜਾ ਹੈਗਾ ਪਾਣੀ ਆਪਣੀ ਮਿੱਟੀ ਦੇ ਹਿਸਾਬ ਨਾਲ ਆਪਣਾ ਉਹ ਦੇਣਾ ਪੈਂਦਾ, ਉੱਥੇ ਲਾਈ ਜਾਣਾ। ਹਾਂਜੀ।
ਠੀਕ। ਤਾਂ ਡਾਕਟਰ ਮਨਜਿੰਦਰ ਸਿੰਘ ਜੀ ਨੇ ਝੋਨੇ ਦੀ ਸਿੱਧੀ ਬਿਜਾਂਦ ਬਾਰੇ ਬੜੇ ਹੀ ਵਧੀਆ ਤਰੀਕੇ ਨਾਲ ਆਪਾਂ ਨੂੰ ਦੱਸਿਆ। ਮੈਂ ਆਸ ਕਰਦਾ ਕਿ ਬਾਕੀ ਕਿਸਾਨ ਇਹਨਾਂ ਦੀਆਂ ਗੱਲਾਂ ਬਾਤਾਂ ਦਾ ਫਾਇਦਾ ਲੈਣਗੇ ਤੇ ਇਸ ਦੇ ਨਾਲ ਕੋਈ ਜੁੜਿਆ ਹੋਰ ਸਵਾਲ ਹੋਇਆ ਸਿੱਧੀ ਬਿਜਾਂਦ ਬਾਰੇ, ਉਹ ਵੀ ਸਾਡੇ ਤੋਂ ਜਿਹੜਾ ਹੈਗਾ ਪੁੱਛਣਗੇ। ਇਸ ਦੇ ਨਾਲ ਮੈਂ ਕਿਸਾਨਾਂ ਨੂੰ ਇੱਕ ਅਪੀਲ ਕਰਾਂਗਾ ਕਿ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਝੋਨੇ ਦੀ ਸਿੱਧੀ ਬਿਜਾਂਦ ਜਿਹੜੇ ਕਿਸਾਨ ਕਰ ਰਹੇ ਨੇ, ਉਹਨਾਂ ਵਾਸਤੇ 1500 ਰੁਪਈਆ ਪ੍ਰੋਤਸਾਹਨ ਰਾਸ਼ੀ ਵੀ ਰੱਖੀ ਗਈ ਆ, ਜਿਹਦੇ ਵਾਸਤੇ ਕੀ ਹੈਗਾ ਉਹ agrimachinerypunjab.com ਤੇ ਜਿਹੜਾ ਇਹ ਪੋਰਟਲ ਹੈਗਾ, ਉਸ ਤੇ ਅਪਲਾਈ ਕਰ ਸਕਦੇ ਹੈਗੇ। ਉਸ ਤੋਂ ਬਾਅਦ ਖੇਤੀਬਾੜੀ ਵਿਭਾਗ ਦੇ ਜਿਹੜੇ ਅਧਿਕਾਰੀ ਕਰਮਚਾਰੀ ਆ, ਖੇਤਾਂ ਦੇ ਵਿੱਚ ਆ ਕੇ ਜਿਹੜੀ ਇਹਦੀ ਵੈਰੀਫਿਕੇਸ਼ਨ ਕਰਨਗੇ ਤੇ ਉਹਨਾਂ ਦੇ ਜਿਹੜਾ ਹੈਗਾ ਖਾਤੇ ਦੇ ਵਿੱਚ ਜਿਹੜੀ ਹੈਗੀ 1500 ਰੁਪਏ ਦੀ ਰਾਸ਼ੀ ਉਹਨਾਂ ਦੇ ਖਾਤੇ ਦੇ ਵਿੱਚ ਪਾਈ ਜਾਏਗੀ। ਤਾਂ ਇਸ ਤੋਂ ਬਾਅਦ ਮੈਂ ਕਿਸਾਨਾਂ ਨੂੰ ਅਪੀਲ ਕਰੂੰਗਾ ਕਿ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ kheti gyan ate vikas channel ਨੂੰ ਲਾਈਕ ਕਰਨਗੇ ਤੇ ਸਬਸਕ੍ਰਾਈਬ ਕਰਨਗੇ। ਬਹੁਤ ਬਹੁਤ ਧੰਨਵਾਦ।